ਵੀ ਜੀ ਮਖੂ ਸਦਰ ਥਾਣੇ ਚੋਂ ਇੱਕ ਡੈੱਡ ਬੋਡੀ ਆਈ ਸੀਗੀ, ਜਿਹਦੀ ਇੱਕ ਦੋ ਦਿਨ ਪਹਿਲਾਂ ਪਛਾਣ ਹੋ ਚੁੱਕੀ ਹੈ। ਅਸੀਂ ਪੁਲਿਸ ਦੀ ਕਾਰਵਾਈ ਨਾਲ ਜਿਹੜੇ ਫੁੱਲ ਸੀਗੇ ਉਹਨਾਂ ਦੇ ਘਰਦਿਆਂ ਨੂੰ ਦੇ ਰਹੇ ਹਾਂ। ਇੱਕ ਵੱਡੀ ਹੋਰ ਖੁਸ਼ੀ ਦੀ ਗੱਲ ਹੈ, ਜਿਹੜਾ ਇੱਕ ਅਸੀਂ ਹੋਰ ਕੀਤਾ ਸੰਸਕਾਰ ਸਿਟੀ ਟੂ ਫਰੀਦਕੋਟ ਦੇ ਵਿੱਚੋਂ, ਉਹਦੇ ਵੀ ਵਾਰਸਾਂ ਦਾ ਸਾਨੂੰ ਪਤਾ ਲੱਗ ਗਿਆ। ਤੇ ਮੈਂ ਪਰਮਾਤਮਾ ਅੱਗੇ ਬੜੀ ਅਰਦਾਸ ਕਰਦਾ ਲਈ ਵੀ ਜਿਹੜੇ ਦੋਨਾਂ ਦੇ ਫੁੱਲ ਘਰੇ ਜਾਣਗੇ ਤੇ ਪਰਮਾਤਮਾ ਹਰੇਕ ਦੀਆਂ ਜੋੜੀਆਂ ਬਣਾਈ ਰੱਖੇ, ਪਰ ਦੁੱਖ ਨਾ ਆਵੇ ਕਿਸੇ ਤੇ।
ਇਹ ਕਿੱਥੋਂ ਕਿੱਥੋਂ ਦੀ ਸੀਗੀ ਡੈਡ ਬੋਡੀ?
ਇੱਕ ਮਖੂ ਥਾਣੇ 'ਚੋਂ ਆਈ ਸੀਗੀ ਸਾਡੇ ਕੋਲੇ ਤੇ ਇੱਕ ਸਿਟੀ ਟੂ 'ਚੋਂ ਆਈ ਸੀ, ਜਿਹੜੀ ਮੈਡੀਕਲ ਕਾਲਜ ਪਹਿਲਾਂ ਦਾਖਲ ਰਿਹਾ ਬੰਦਾ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ। ਉਹਨੂੰ ਬਹੱਤਰ ਘੰਟੇ ਪੁਲਿਸ ਨੇ ਰੱਖ ਕੇ ਫਿਰ ਸਹਾਰਾ ਸਰਵਿਸ ਸੁਸਾਇਟੀ ਆਪਣੀ ਹੈਗੀ ਆ, ਉਹਨੂੰ ਦਿੱਤਾ। ਫਿਰ ਅਸੀਂ ਉਹਨਾਂ ਰੀਤੀ ਰਿਵਾਜ਼ਾਂ ਨਾਲ ਪੂਰਾ ਅੰਤਿਮ ਸੰਸਕਾਰ ਕੀਤਾ ਤੇ ਅੱਜ ਉਹਨਾਂ ਦੇ ਵਾਰਸਾਂ ਪਤਾ ਲੱਗਾ ਤੇ ਅਸੀਂ ਦੋਨਾਂ ਨੂੰ ਫੁ- ਇੱਕ ਨੂੰ ਤਾਂ ਫੁੱਲ ਦੇ ਦੇ ਹੈ, ਦੂਜੇ ਅਜੇ ਕਾਰਵਾਈ ਕਰ ਰਹੇ ਆਪਣੀ।
ਅਹ ਦੂਸਰੀ ਪਾਰਟੀ ਦੇ ਆਈ ਨਹੀਂ ਹਾਲੇ?
ਪਾਰਟੀ ਸਿਟੀ ਟੂ ਕੋਲੇ ਗਏ ਆ ਉਹ, ਉੱਥੇ ਜਿਹੜਾ ਉਹਨਾਂ ਦਾ ਕੋਈ ਐਮਸੀ ਮੁਹੱਲੇ ਦਾ ਹੈਗਾ ਜਾਂ ਕੋਈ ਨਾ ਚਾਚਾ ਭਤੀਜਾ ਜਾਂ ਕੋਈ, ਉਹ ਪੰਜ ਸੱਤ ਬੰਦੇ ਇਕੱਠੇ ਹੋਣਗੇ, ਸਾਈਨ ਕਰਨਗੇ ਥਾਣੇ 'ਚ, ਫਿਰ ਉਹ ਆਪਣੇ ਕੋਲ ਆਉਣਗੇ ਨਾਲ ਪੁਲਿਸ ਮੁਲਾਜ਼ਮ ਲੈ ਕੇ।
ਮੇਰਾ ਨਾਂ ਜੋਗਿੰਦਰ ਸਿੰਘ ਹੈ।
ਕਿੱਥੋਂ ਆਏ ਹੋ?
ਅਸੀਂ ਗੋਰਖੇ ਤੋਂ ਆਏ।
ਅਹ ਅੱਜ ਤੁਸੀਂ ਇੱਥੇ ਫੁੱਲ ਲੈਣ ਆਏ ਹੋ, ਕਿਸ ਦੇ ਫੁੱਲ ਲੈਣ ਆਏ ਹੋ?
ਇਹ ਮੇਰਾ ਭਤੀਜਾ ਹੈ ਜਸ਼ਨਪ੍ਰੀਤ।
ਹੂੰ। ਕਿਸ ਤਰ੍ਹਾਂ ਡੈਥ ਹੋਈ?
ਇਹ ਘਰੋਂ ਕੋ ਬੁਲਾ ਕੇ ਲੈ ਆਇਆ ਸੀ, ਲਿਆਣ ਕੇ ਕਿਸੇ ਨੇ ਡੈਥ ਕਰਤੀ।
ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਪੁਲਿਸ ਨੇ ਇਤਲਾਹ ਦਿੱਤੀ।
ਹੂੰ, ਕਦੋਂ ਦੀ ਗੱਲ ਹੈ?
ਸਾਨੂੰ ਪੰਦਰਾਂ ਤਰੀਕ ਨੂੰ ਇਤਲਾਹ ਮਿਲੀ।
ਕਿੰਨੀ ਕੁ ਉਮਰ ਸੀਗੀ ਲੜਕੇ ਦੀ?
ਸਾਢੇ ਉੱਨੀ ਸਾਲ।
ਕਿੱਥੋਂ ਆਏ?
ਇਹ ਐਸਆਈ ਸੁਖਬੀਰ ਸਿੰਘ ਹੈ ਜੀ, ਥਾਣਾ ਮਖੂ, ਜ਼ਿਲ੍ਹਾ ਫਿਰੋਜ਼ਪੁਰ ਜੀ।
ਅੱਜ ਤੁਸੀਂ ਇੱਥੇ ਆਏ ਹੋ ਸ਼ਮਸ਼ਾਨ ਘਾਟ ਤੇ ਫੁੱਲ ਲੈਣ ਵਾਸਤੇ ਪਾਰਟੀ ਦੇ ਨਾਲ, ਅਹ ਕਿਸ ਤਰ੍ਹਾਂ ਚ ਆਏ ਹੋ, ਕਿੱਥੋਂ ਆਏ ਹੋ?
ਹਾਂਜੀ। ਇਹ ਸਰ ਕੁਛ ਦਿਨ ਪਹਿਲਾਂ ਇਹ ਸਾਨੂੰ ਮਖੂ ਹਰੀਕੇ ਹੈੱਡ ਦੇ ਵਿੱਚੋਂ ਇੱਕ ਅਣਪਛਾਤੀ ਲਾਸ਼ ਮਿਲੀ ਸੀ, ਜਿਸ ਦਾ ਅਸੀਂ ਬਹੱਤਰ ਘੰਟੇ ਫਰੀਜ਼ਰ 'ਚ ਰੱਖ ਕੇ ਪੋਸਟਮਾਰਟਮ ਕਰਾਇਆ ਗਿਆ ਜੀ। ਉਹਦਾ ਇੱਥੇ ਸੰਸਕਾਰ ਕੀਤਾ ਸੰਸਥਾ ਨੇ ਕੀਤਾ ਜੀ। ਉਹਦੇ ਵਾਰਸਾਂ ਨੂੰ ਹੁਣ ਪਤਾ ਲੱਗ ਗਿਆ ਜੀ। ਉਹਦੇ ਵਾਰਸ ਮੇਰੇ ਨਾਲ ਨੇ, ਉਹਨਾਂ ਦਾ ਡੈਡੀ ਆ ਲੜਕਾ ਜਸ਼ਨਪ੍ਰੀਤ ਸਿੰਘ, ਪੁੱਤਰ ਹੈਗਾ ਜਸਵਿੰਦਰ ਸਿੰਘ, ਵਾਸੀ ਗੋਰਖਾ, ਜ਼ਿਲ੍ਹਾ ਤਰਨਤਾਰਨ। ਇਹਨਾਂ ਨੂੰ ਪਤਾ ਲੱਗਾ ਜੀ। ਹੁਣ ਇਹਨਾਂ ਨੂੰ ਉਹਨਾਂ ਦੇ ਅਸੀਂ ਅਸਥੀਆਂ ਜਿਹੜੀਆਂ ਇਸ ਸੰਸਥਾ ਤੋਂ ਦਵਾ ਰਹੇ ਹਾਂ ਜੀ।
ਅਹ ਕਿਵੇਂ ਇਹਨਾਂ ਨੂੰ ਪਤਾ ਲੱਗਾ? ਅਹ ਤੁਸੀਂ
ਇਹ ਸਰ ਸਾਨੂੰ ਉਹ ਮਰਡਰ ਟਰੇਸ ਹੋ ਗਿਆ ਤਕਰੀਬਨ ਜੀ। ਉਹ ਜਦੋਂ ਇੱਕ ਬੰਦਾ ਫੜਿਆ ਗਿਆ ਇਹਦੇ ਵਿੱਚੋਂ ਜੀ, ਉਹਨੂੰ ਜਦੋਂ ਸੀਏ ਸਟਾਫ ਨੇ ਪੁੱਛਿਆ ਜੀ ਤੇ ਉਹਨਾਂ ਨੇ ਦੱਸਿਆ ਵੀ ਤਰ੍ਹਾਂ ਆ ਗੱਲਬਾਤ, ਮੁੜ ਕੇ ਇਹਨਾਂ ਤੱਕ ਇਹ ਖਬਰ ਪਹੁੰਚ ਗਈ। ਇਹਨਾਂ ਥਾਣੇ ਆਣ ਕੇ ਮਖੂ ਦੇ ਵਿੱਚ ਆਣ ਕੇ ਪਤਾ ਕੀਤਾ, ਜਿਨ੍ਹਾਂ ਨੂੰ ਉਹਨਾਂ ਦੀ ਫੋਟੋ ਵਿਖਾਈ ਗਈ ਸ਼ਨਾਖਤ ਵਾਸਤੇ, ਕੱਪੜੇ ਵਿਖਾਏ ਗਏ, ਜਿਨ੍ਹਾਂ ਨੇ ਆਪਣੇ ਫੋਟੋ ਤੋਂ ਸ਼ਨਾਖਤ ਕੀਤੀ, ਕੱਪੜਿਆਂ ਤੋਂ ਸ਼ਨਾਖਤ ਕੀਤੀ ਵੀ ਸਾਡਾ ਹੀ ਲੜਕਾ ਹੈ ਤੇ ਸਾਡੇ ਹੀ ਲਸ਼- ਲੜਕੇ ਦੀ ਮੰਨ ਲਓ ਲਾਸ਼ ਹੈ ਜੀ।